ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Sidhu Dairy Farm Kalala ਦੇ ਵਿੱਚ। ਸੋ ਜਿਹੜੇ ਮੇਰੇ ਵੀਰ ਆਪਣੀ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਉਹਨਾਂ ਨੂੰ ਰਿਕੁਐਸਟ ਹੈ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਲਿਓ। ਸੋ ਅੱਜ ਆਪਾਂ ਗਿਆਰਾਂ ਅਗਸਤ ਨੂੰ ਵੀਡੀਓ ਕਵਰ ਕਰ ਰਹੇ ਹਾਂ। ਸਵੇਰ ਦਾ ਟਾਈਮ ਆ, ਗਿਆਰਾਂ ਅਗਸਤ, ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, Sidhu Dairy Farm Kalala ਆਪਣੇ ਫਾਰਮ ਤੋਂ ਆਪਾਂ ਵੀਡੀਓ ਕਵਰ ਕਰਦੇ ਹਾਂ। ਤੁਹਾਨੂੰ ਅੱਜ ਇੱਕ ਵੱਛੀ ਦੀ ਵੀਡੀਓ ਦਿਖਾਉਣੀ ਆ, ਪੰਜਾਬ ਵਾਲੀ ਜਰਸੀ ਦੀ, ਦੂਜਾ ਸੂਆ ਸੂਈ ਆ ਤੇ ਜੇਰ ਇਹਦੀ ਪ੍ਰੋਪਰ ਪੈ ਚੁੱਕੀ ਆ। ਇਹਨਾਂ ਨੰਬਰਾਂ ਤੇ ਸੰਪਰਕ ਕਰਕੇ ਤੁਸੀਂ ਪਸ਼ੂ ਖਰੀਦ ਸਕਦੇ ਹੋ: ਚੁਰਾਨਵੇਂ ਸੱਤ ਸੌ ਬਿਆਸੀ ਤਰੇਹਠ ਨੌਂ ਸੌ ਸੋਲਾਂ, ਅਠਾਨਵੇਂ ਸੱਤ ਸੌ ਚੁਰਾਸੀ ਅਠਤਾਲੀ ਦੋ ਸੌ ਚੌਂਹਠ, ਪਿੰਡ ਕਲਾਲਾ ਤੇ ਜ਼ਿਲ੍ਹਾ ਬਰਨਾਲਾ। ਸੋ ਆਜੋ ਕਰਦੇ ਹਾਂ ਗੱਲ ਆਪਾਂ। ਜਿਹੜੀ ਬੱਸੀ ਸਕਰੀਨ ਤੇ ਤੁਸੀਂ ਦੇਖ ਰਹੇ ਹੋ, ਰਾਤ ਦੀ ਡਿਲੀਵਰੀ ਹੋਈ ਆ। ਸਵੇਰ ਆਪਾਂ ਗਿਆਰਾਂ ਅਗਸਤ ਨੂੰ ਵੀਡੀਓ ਬਣਾ ਰਹੇ ਹਾਂ। ਜੇਰ ਇਹਦੀ ਪ੍ਰੋਪਰ ਪੈ ਚੁੱਕੀ ਆ ਤੇ ਮਗਰ ਇਹਨੇ ਬੱਛੀ ਨੂੰ ਜਨਮ ਦਿੱਤਾ। ਤੁਸੀਂ ਦੇਖ ਸਕਦੇ ਹੋ ਬੱਸੀ ਬਹੁਤ ਪਿਆਰੀ ਆ, ਪਿਓਰ ਜਰਸੀ ਦੇ ਵਿੱਚ ਆ ਗਈ। ਇਹਨੂੰ ਤਾਂ ਵਿੱਚ ਭਰਾ ਆਪਣੇ ਐਰ ਸ਼ਹਿਰ ਵੀ ਕਹਿ ਦਿੰਦੇ ਨੇ, ਪਰ ਇਹ ਜਰਸੀ ਸੀਮਨ ਲਵਾਇਆ ਹੋਇਆ ਸੀ। ਤੁਸੀਂ ਦੇਖ ਸਕਦੇ ਹੋ ਫੇਸ ਕੁਆਲਿਟੀ ਜੰਮਦੀ ਬੱਸੀ ਦੀ। ਦੇਖੋ ਬੱਸੀ ਬਹੁਤ ਪਿਆਰੀ ਦਿੱਤੀ ਆ, ਪੰਜਾਬ ਵਾਲੀ ਜਰਸੀ ਆ। ਬੱਸੀ ਦੀ ਫੇਸ ਕੁਆਲਿਟੀ ਦੇਖ ਸਕਦੇ ਹੋ ਤੁਸੀਂ। ਥਣ ਬਹੁਤ ਸੋਹਣਾ ਲੱਗਿਆ, ਹੱਥੀ ਚਵਾਈ ਵਾਲਾ, ਕੱਲਾ ਕੱਲਾ ਨਿਖੜਵਾ ਜਿਸ ਦੇਖ ਸਕਦੇ ਹੋ, ਹੱਥੀ ਚਵਾਈ ਵਾਲਾ ਸੋਹਣਾ ਥਣ ਆ। ਚਾਰੇ ਥਣ ਗੁੱਠਾਂ ਤੇ ਆ, ਪੋਲੀ ਤੇ ਮੋਟੀ ਚਵਾਈ ਇਹਦੀ। ਧਾਰਾਂ ਮਾਰ ਕੇ ਦਿਖਾਵਾਂਗੇ ਵੀਡੀਓ 'ਚ, ਪਹਿਲਾਂ ਤੋਰ ਕੇ ਦਿਖਾ ਦਈਏ। ਖੋਲ ਪੁੱਤ, ਤੋਰ ਕੇ ਦਿਖਾ। ਸੋ ਤੁਹਾਨੂੰ ਤੋਰ ਕੇ ਦਿਖਾਉਣੇ ਆਪਾਂ, ਫਾੜੀ ਵਾਲਾ ਲੇਵਾ ਬੱਛੀ ਦਾ। ਸੋ ਦੇਖੋ ਫੇਸ ਕੁਆਲਿਟੀ, ਤੋਰ ਪੁੱਤ ਬਾਹਰ ਕੱਢ ਦੇ। ਸੋ ਬੱਸੀ ਦੁਬਾਰੇ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਬੱਸੀ ਬਹੁਤ ਪਿਆਰੀ ਨੂੰ ਜਨਮ ਦਿੱਤਾ। ਬਹੁਤ ਵੀਰਾਂ ਦੀ ਡਿਮਾਂਡ ਹੁੰਦੀ ਹੈ ਵੀ ਆਪਾਂ ਨੂੰ ਬੱਛੀ ਵਾਲੀ ਗਾਂ ਚਾਹੀਦੀ ਆ, ਤਾਂ ਉਹਨਾਂ ਵੀਰਾਂ ਲਈ ਸੁਨਹਿਰੀ ਮੌਕਾ ਗਾ। ਸੋ ਦੇਖੋ ਤੁਰਦੀ ਬੱਛੀ ਦੇਖੋ ਤੁਸੀਂ, ਬੰਦ ਲੇਵੇ ਦੀ ਬੱਸੀ ਆ, ਅੱਗੇ ਪਿੱਛੇ ਦਾ ਹਵਾਨਾ ਗਾ, ਦੇਖ ਸਕਦੇ ਹੋ ਤੁਸੀਂ। ਫਾੜੀ ਵਾਲਾ ਲੇਵਾ ਗਾ, ਕੱਲਾ ਕੱਲਾ ਨਿਖੜਵਾ ਥਣ ਆ। ਫੇਸ ਕੁਆਲਿਟੀ ਦੇਖ ਸਕਦੇ ਹੋ ਤੁਸੀਂ। ਪੰਜਾਬ ਵਾਲੀ ਜਰਸੀ ਆ ਗਈ, ਦੂਜਾ ਸੂਆ ਸੂਈ ਆ। ਅੱਜ ਗਿਆਰਾਂ ਅਗਸਤ ਨੂੰ ਆਪਾਂ ਵੀਡੀਓ ਕਵਰ ਕਰ ਰਹੀ ਆ ਸੁਬਾਹ। ਸੋ ਜਿਹੜੇ ਮੇਰੇ ਵੀਰਾਂ ਨੂੰ ਇਹ ਬੈੜ ਪਸੰਦ ਹੋਈ, ਉਹ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਬਣਾ ਲਿਓ। ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, Sidhu Dairy Farm Kalala. ਸੋ ਤੁਹਾਨੂੰ ਆਪਾਂ ਧਾਰਾਂ ਮਾਰ ਕੇ ਦਿਖਾਵਾਂਗੇ ਇਹ ਪੁੱਤ। ਸੋ ਇਦਾਂ ਹੀ ਆਪਾਂ ਧਾਰਾਂ ਮਾਰ ਕੇ ਦਿਖਾਵਾਂਗੇ ਤੁਹਾਨੂੰ, ਦੇਖ ਸਕਦੇ ਹੋ ਤੁਸੀਂ। ਠੰਡੀ ਸੀਲ ਪੂਰੀ ਆ, ਨਿਆਣਾ ਪਾਓ ਨਾ ਪਿਓ। ਦੇਖੋ ਚਵਾਈ, ਪੋਲੀ ਤੇ ਮੋਟੀ ਚਵਾਈ ਆ। ਕੋਈ ਮੇਰਾ ਵੀਰ ਆਨਲਾਈਨ ਮੰਗਾਊਗਾ ਤਾਂ ਥਣਾਂ ਦੀ ਇਹ ਪਾਸ ਹੋ ਚੁੱਕੀ ਆ, ਤੁਸੀਂ ਦੇਖ ਸਕਦੇ ਹੋ। ਕੋਈ ਭੂਰ ਸਰਲਾ ਨਹੀਂ, ਪੋਲੀ ਤੇ ਮੋਟੀ ਚਵਾਈ ਆ, ਮੂਹਰੋਂ ਦਿਖਾ। ਸੋ ਦੇਖੋ ਬਹੁਤ ਵੀਰਾਂ ਦੀ ਡਿਮਾਂਡ ਹੁੰਦੀ ਆ ਕਿ ਆਪਾਂ ਨੂੰ ਬੱਸੀ ਵਾਲੀ ਬੱਸੀ ਚਾਹੀਦੀ ਆ ਨਵੇਂ ਹਾਣ ਦੇ ਵਿੱਚ, ਤਾਂ ਉਹਨਾਂ ਵੀਰਾਂ ਲਈ ਸੁਨਹਿਰੀ ਮੌਕਾ ਗਾ। ਤੁਸੀਂ ਇਹ ਬੱਸੀ ਖਰੀਦ ਸਕਦੇ ਹੋ, ਸੇਲ ਵਾਸਤੇ ਅਵੇਲੇਬਲ ਆ। ਸੋ ਵੀਡੀਓ ਦੇਖਣ ਲਈ ਸਾਰੇ ਮੇਰੇ ਵੀਰਾਂ ਦਾ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਕਿਸੇ ਨਵੀਂ ਵੀਡੀਓ ਨਾਲ। ਧੰਨਵਾਦ ਜੀ।